ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ ਆ ਕਿ ਆਪਣੇ ਬੋਲਣ ਦੇ ਉੱਤੇ, ਕਿੱਦਾਂ ਆਪਣੀ ਬੋਲਣ ਦੀ ਆਦਤ ਜਿਹੜੀ ਆਪਣੀ ਇੰਨੀ ਪੱਕ ਚੁੱਕੀ ਆ, ਕਿੱਦਾਂ ਆਪਾਂ ਹਰ ਸਮੇਂ ਬੋਲ ਰਹੇ ਆ, ਹਰ ਬੰਦਾ ਬੋਲ ਰਿਹਾ ਵਾ, ਤੇ ਕੀ ਕੀ ਇਹਦੇ ਤੋਂ ਨੁਕਸਾਨ ਹੁੰਦੇ ਆ, ਕਿੱਦਾਂ ਆਪਾਂ ਜਿਹੜਾ ਇਹਨੂੰ ਘਟਾ ਸਕਦੇ ਆ ਬੋਲਣ ਨੂੰ, ਤੇ ਇਹ ਵੀਡੀਓ ਉਹਦੇ ਉੱਤੇ ਆ। ਜੇ ਆਪਣੇ ਚੈਨਲ ਦੇ ਉੱਤੇ ਕੋਈ ਨਵੇਂ ਆਏ ਦਰਸ਼ਕ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਜੇ ਤੁਹਾਨੂੰ ਵਧੀਆ ਲੱਗੀ ਤੇ ਅੱਗੇ ਸ਼ੇਅਰ ਕਰਿਓ। ਇਸ ਵੀਡੀਓ ਦੇ ਵਿੱਚ ਆਪਾਂ ਜਿੱਦਾਂ ਮੇਨ ਫਾਇਦੇ, ਜਿਹੜੇ ਫਾਇਦੇ ਤਾਂ ਬਹੁਤ ਜ਼ਿਆਦੇ ਆ ਵੀ ਆਪਾਂ ਕੀ ਕੀ ਘੱਟ ਬੋਲ ਕੇ ਆਪਾਂ ਕੀ ਸੁੱਖ ਪਾ ਸਕਦੇ ਆ, ਕਿੱਦਾਂ ਆਪਾਂ ਜੀਵਨ ਬਤੀਤ ਕਰ ਸਕਦੇ ਆ। ਤੇ ਜੇ ਇਹਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਵੀ ਕਿਹੜੇ ਮੇਨ ਆ, ਜਿੱਦਾਂ ਸਾਰ ਕੱਢ ਕੇ 5 ਪੁਆਇੰਟ ਕੱਢ ਕੇ ਵੀ ਜਿਹੜੇ ਮੇਨ ਆ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਹੁੰਦੇ ਆ। ਜਿਹੜੇ ਪਹਿਲੇ ਚਾਰ ਆ, ਉਹ ਆਪਾਂ ਜਿਹੜੇ ਦੁਨਿਆਵੀ ਦੁਨੀਆ ਦੇ ਵਿੱਚ ਵਿਚਰਦੇ ਆ ਉਹਦੇ ਉੱਤੇ ਲਾਗੂ ਹੁੰਦੇ ਆ। ਜਿਵੇਂ ਕਹਿ ਦਈਏ ਵੀ ਉਹ ਚਾਰ ਦੇ ਚਾਰੇ ਪੁਆਇੰਟ ਦੇ ਆਪਾਂ ਆਪਣਾ ਜਿਹੜਾ ਆਮ ਦੁਨਿਆਵੀ ਜੀਵਨ ਸੁਖੀ ਕਰ ਸਕਦੇ ਆ। ਤੇ ਪੰਜਵਾਂ ਜਿਹੜਾ ਆਪਣਾ ਅਧਿਆਤਮ ਦੇ ਤੌਰ ਤੇ ਉਧਰਲੇ ਪਾਸੇ ਚੱਲਦੇ ਆ ਜਾਂ ਧਾਰਮਿਕ ਵਾਲੇ ਪਾਸੇ, ਉਧਰ ਦੇ ਉੱਤੇ ਕਿੱਦਾਂ ਆਪਣੀ ਮਦਦ ਕਰ ਸਕਦਾ ਜਿਹੜਾ ਘੱਟ ਬੋਲਣਾ, ਤੇ ਇਹਦੇ ਉੱਤੇ ਗੁਰਬਾਣੀ ਕੀ ਕਹਿੰਦੀ ਆ ਜਾਂ ਹੋਰ ਧਰਮ ਕੀ ਕਹਿੰਦੇ ਆ, ਉਹ ਪੰਜਵੇਂ ਦੇ ਵਿੱਚ ਆ। ਜਿਹੜਾ ਸਭ ਨਾਲੋਂ ਪਹਿਲਾਂ ਆ ਜਾਈਏ ਆਪਾਂ, ਇਹ ਹੈਗਾ ਧਿਆਨ ਤੇ ਸਮਝ ਦੇ ਵਿੱਚ ਵਾਧਾ ਕਹਿ ਸਕਦੇ ਹਾਂ। ਜਿਹੜਾ ਪਹਿਲਾ ਧਿਆਨ ਤੇ ਸਮਝ ਦੇ ਵਿੱਚ ਵਾਧਾ, ਧਿਆਨ ਤੇ ਸਮਝ ਦੇ ਵਿੱਚ ਵਾਧਾ ਇੱਦਾਂ ਵਾ, ਜਿੱਦਾਂ ਆਪਾਂ ਕੋਈ ਵੀ ਚੀਜ਼ ਸਿੱਖਦੇ ਹਾਂ, ਉਹਨੂੰ ਸਮਝਣ ਦੀ ਲੋੜ ਹੈ। ਆਪਾਂ ਜਿਹਨਾਂ ਅੰਡਰਸਟੈਂਡ ਕਹਿ ਦਿੰਦੇ ਹਾਂ ਵੀ ਸਮਝਣਾ ਹਰ ਚੀਜ਼ ਨੂੰ, ਵੀ ਜਿੱਦਾਂ ਕੋਈ ਨਿਆਣਾ ਬੱਚਾ ਪੜ੍ਹਦਾ ਵਾ ਸਕੂਲ ਦੇ ਵਿੱਚ, ਉਹਨੇ ਟੀਚਰ ਤੋਂ ਸਮਝਣਾ। ਆਪਾਂ ਕੋਈ ਕਲਾ ਕਿਤੇ ਕੋਈ ਕਿੱਤੇ ਦੇ ਵਿੱਚ ਜਾਂਦੇ ਹਾਂ, ਕੋਈ ਚੀਜ਼ ਸਮਝਣੀ, ਮਕੈਨਿਕ ਆ, ਕੋਈ ਵੀ ਬੰਦੇ ਨੇ ਕਲਾ ਸਮਝਣੀ ਹੈ ਕਿਸੇ ਮਨੁੱਖ ਨੇ, ਉਹਨੂੰ ਸਿੱਖਣਾ ਪੈਣਾ, ਸਮਝਣਾ ਪੈਣਾ, ਸੁਣਨਾ ਪੈਣਾ ਵਾ ਮੇਨ। ਪਰ ਆਪਾਂ ਉਹ ਚੀਜ਼ ਨੂੰ ਸੁਣਨਾ ਛੱਡ ਕੇ ਆਪਾਂ ਆਪਣੇ ਵਿਚਾਰ ਪ੍ਰਗਟ ਕਰਦੇ ਹਰ ਸਮੇਂ। ਆਪਾਂ ਉਹ ਚੀਜ਼ ਨਹੀਂ ਸੁਣਦੇ ਜਿਹੜੀ ਕਿ ਆਪਾਂ ਨੂੰ ਦੱਸੀ ਜਾ ਰਹੀ ਆ, ਆਪਾਂ ਆਪਣੇ ਵਿਚਾਰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਆਪਾਂ ਮੂੰਹੋਂ ਨਹੀਂ ਬੋਲਦੇ, ਆਪਾਂ ਮਨ ਦੇ ਵਿੱਚ ਉਹ ਵਿਚਾਰ ਚੱਲਦੇ ਆ, ਮਨ ਬੋਲੀ ਜਾਂਦਾ, ਮਨ ਤਾਂ ਚੁੱਪ ਹੀ ਨਹੀਂ ਕਰਦਾ ਕਦੇ। ਪਰ ਆਪਾਂ ਉਹ ਚੀਜ਼ ਸਮਝਣੀ ਛੱਡ ਕੇ ਆਪਾਂ ਆਪਣਾ ਬਿਆਨ ਕਰਨ ਲੱਗ ਜਾਂਦੇ ਹਾਂ ਤੇ ਆਪਣੀ ਸਮਝ ਜਿਹੜੀ ਆਪਾਂ ਉਹ ਪਕੜ ਛੱਡ ਦਿੰਦੇ ਹਾਂ, ਆਪਣਾ ਧਿਆਨ ਨਹੀਂ ਲੱਗਦਾ ਉਹ ਚੀਜ਼ ਦੇ ਉੱਤੇ। ਜਿੱਦਾਂ ਕਿ ਆਪਾਂ ਸਕੂਲ ਦੇ ਵਿੱਚ ਪੜ੍ਹਦੇ ਬੱਚੇ ਹੁੰਦੇ ਆ, ਜਿਹੜੇ ਤਾਂ ਧਿਆਨ ਨਾਲ ਚੀਜ਼ ਸੁਣਦੇ ਆ, ਸਮਝ ਲੈਂਦੇ ਆ, ਉਹ ਅੱਗੇ ਪਹਿਲੇ ਨੰਬਰ ਦੇ ਉੱਤੇ ਆਉਂਦੇ ਆ ਜਾਂ ਅੱਗੇ ਆਪਣੇ ਆਪਣੇ ਕਿੱਤਿਆਂ ਦੇ ਵਿੱਚ ਅੱਗੇ ਵੱਡੀ ਉਮਰ ਦੇ ਵਿੱਚ ਜਾ ਕੇ ਆਪਣਾ ਮੱਲਾਂ ਮਾਰਦੇ ਆ। ਪਰ ਜਿਹੜੇ ਵਿਚਾਰੇ ਨਹੀਂ ਸਮਝਦੇ, ਧਿਆਨ ਨਹੀਂ ਲਾਉਂਦੇ, ਉਹਨਾਂ ਤੋਂ ਇਹ ਚੀਜ਼ ਪਾਸੇ ਹੋ ਜਾਂਦੀ ਹੈ ਕਿ ਉਹਨਾਂ ਤੋਂ ਰਹਿ ਜਾਂਦੀ ਆ। ਉਹ ਆਪਣੇ ਚੀਜ਼ ਦਿਮਾਗ ਦੇ ਵਿੱਚ ਬਿਠਾ ਨਹੀਂ ਸਕਦੇ ਉਹਨੂੰ, ਕਿਉਂਕਿ ਉਹਨਾਂ ਨੇ ਧਿਆਨ ਨਾਲ ਸਮਝੀ ਨਹੀਂ, ਸੁਣੀ ਨਹੀਂ, ਤੇ ਉਹ ਬੋਲਦੇ ਰਹੇ ਜਾਂ ਗੱਲਾਂ ਬਾਤਾਂ ਆਪਾਂ ਨੂੰ ਵੀ ਕਹਿੰਦੇ ਵੀ ਗੱਲਾਂ ਬਾਤਾਂ ਕਰਦੇ ਰਹੇ ਉਸ ਸਮੇਂ ਜਦੋਂ ਜਿਹੜੀ ਚੀਜ਼ ਸਮਝਦੇ। ਉੱਦਾਂ ਹੀ ਵੱਡੇ ਹੋ ਕੇ ਜਦੋਂ ਕੋਈ ਆਪਾਂ ਕੋਈ ਕਲਾ ਸਿੱਖਣੀ ਆ, ਕੋਈ ਵੀ ਅੱਜ ਕੱਲ੍ਹ ਆਪਾਂ ਜਿੱਦਾਂ ਸਾਇੰਸ ਦੇ ਵਿੱਚ ਵੇਖੀਏ, ਕੰਪਿਊਟਰ ਦੇ ਉੱਤੇ AI ਆ ਗਈ ਆ ਜਾਂ ਹੋਰ ਕਲਾ, ਇਹਨਾਂ ਚੀਜ਼ਾਂ ਨੂੰ ਸਿੱਖਣਾ ਤੇ ਧਿਆਨ ਅਤੇ ਸਮਝ ਦੀ ਲੋੜ ਆ। ਪਰ ਆਪਾਂ ਬੋਲੀ ਜਾਂਦੇ, ਹਰ ਸਮੇਂ ਬੋਲ ਰਹੇ ਹਾਂ, ਤੇ ਉਹ ਚੀਜ਼ ਆਪਣੇ ਧਿਆਨ ਅਤੇ ਸਮਝ ਨੂੰ ਪਾਸੇ ਕਰ ਦਿੰਦੀ ਆ।
ਕਿਉਂਕਿ ਆਪਣਾ ਧਿਆਨ ਨਹੀਂ ਲੱਗਦਾ ਅਤੇ ਧਿਆਨ ਨਹੀਂ ਲੱਗਿਆ ਤਾਂ ਸਮਝ ਕਿੱਦਾਂ ਲੱਗੂਗੀ? ਅਤੇ ਇਸ ਕਰਕੇ ਆਪਾਂ ਜੇ ਘੱਟ ਬੋਲਾਂਗੇ, ਚੀਜ਼ ਨੂੰ ਸੁਣਾਂਗੇ ਜ਼ਿਆਦਾ, ਅਤੇ ਸੁਣਨ ਦੇ ਨਾਲ ਤਾਂ ਆਪਾਂ ਨੂੰ ਸਾਰਿਆਂ ਨੇ ਕਿਹਾ ਵਾ ਸੁਣੀਏ, ਆਪਾਂ ਪੜ੍ਹਦੇ ਜਪੁਜੀ ਸਾਹਿਬ 'ਚ ਵੀ ਪੜ੍ਹਦੇ ਹਾਂ ਵੀ ਸੁਣਨ ਨਾਲ ਕਿੰਨੇ ਫਾਇਦੇ ਆ। ਆਪਾਂ ਸੁਣਨਾ ਲਾਜ਼ਮੀ ਹੈ, ਸੁਣਨਾ ਜ਼ਰੂਰੀ ਆ। ਇਸ ਨਾਲ ਆਪਣਾ ਧਿਆਨ ਅਤੇ ਸਮਝ ਹਰ ਚੀਜ਼ ਦੇ ਵਿੱਚ, ਦੁਨੀਆ ਦੇ ਵਿੱਚ ਜਿਹੜੀ ਚੀਜ਼ ਸਮਝੋਗੇ ਅਤੇ ਇਹ ਚੀਜ਼ ਦੇ ਵਿੱਚ ਤੁਸੀਂ ਅੱਗੇ ਜਾ ਸਕਦੇ। 2 ਨੰਬਰ 'ਤੇ ਆ ਜਾਂਦੀ ਆ ਫਿਰ ਆਪਣਾ ਅਤੇ ਦੂਜਿਆਂ ਦਾ ਸਤਿਕਾਰ ਵੀ ਕਿੱਦਾਂ ਬਰਕਰਾਰ ਰੱਖਣਾ। ਵੀ ਜਿੱਦਾਂ ਆਪਣਾ ਸਤਿਕਾਰ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਜਦੋਂ ਬੋਲੀ ਜਾਂਦੇ, ਵਿਅਰਥ ਬੋਲੀ ਜਾਂਦੇ ਹਰ ਸਮੇਂ ਲੋੜ ਤੋਂ ਬਿਨਾਂ, ਉਹ ਅਗਾਂਹ ਦੂਜਾ ਸੁਣਨ ਵਾਲਾ ਆਪਾਂ ਕਹਿ ਦਿੰਦੇ ਵੀ ਇਹਦਾ ਤਾਂ ਕੰਮ ਹੀ ਆ, ਇਹਦਾ ਬੋਲੀ ਜਾਂਦਾ। ਇਸ ਤਰ੍ਹਾਂ ਆਪਾਂ ਆਪਣੀ ਇੱਜ਼ਤ ਵੀ ਗਵਾਉਂਦੇ ਹਾਂ ਅਤੇ ਜੇ ਦੂਜੇ ਨੂੰ ਆਪਾਂ ਬੋਲਦੇ ਬੋਲੀ ਜਾਂਦੇ ਬੋਲੀ ਜਾਂਦੇ, ਉਸ ਸਮੇਂ ਕੋਈ ਨਾ ਕੋਈ ਵਿਅਰਥ ਵੀ ਬੋਲਦੇ ਹਾਂ ਅਤੇ ਉਹਦੇ ਨਾਲ ਜਿਹੜੇ ਝਗੜੇ, ਵਿਚਾਰਕ ਮਤਭੇਦ ਖੜ੍ਹੇ ਹੋ ਜਾਂਦੇ ਆ। ਅਤੇ ਉਹ ਚੀਜ਼ ਕਰਕੇ ਆਪਣੀ ਵੀ ਇੱਜ਼ਤ ਜਿਹੜੀ ਸਤਿਕਾਰ ਆ, ਆਪਣਾ ਵੀ ਨਹੀਂ ਰਹਿੰਦਾ ਬਰਕਰਾਰ ਅਤੇ ਅਗਾਂਹ ਵਾਲੇ ਦਾ ਵੀ ਨਹੀਂ ਰਹਿੰਦਾ। ਅਤੇ ਇਸ ਚੀਜ਼ ਨਾਲ ਆਪਾਂ ਆਪਣੇ ਜਿਹੜੇ ਰਿਸ਼ਤੇ ਉਹ ਖਰਾਬ ਹੋ ਜਾਂਦੇ ਆ। ਵੀ ਜਿੱਦਾਂ ਆਪਾਂ ਕੋਈ ਸਤਿਕਾਰ ਨਹੀਂ, ਫਿਰ ਇੱਕ ਦੂਜੇ ਨਾਲ ਨਫ਼ਰਤ ਪੈਦਾ ਹੋ ਜਾਂਦੀ ਆ ਜਾਂ ਮਾੜੇ ਸ਼ਬਦ ਬੋਲਣ ਲੱਗ ਜਾਂਦੇ ਆ। ਫਿਰ ਉਹ ਮਾੜੇ ਸ਼ਬਦ ਪਹੁੰਚਦੇ ਪਹੁੰਚਦੇ ਲੜਾਈ ਝਗੜਾ ਕਲੇਸ਼ ਖੜ੍ਹਾ ਹੋ ਜਾਂਦਾ ਕਿ ਜੀਵਨ ਖਰਾਬ ਹੋ ਜਾਂਦਾ ਇੱਕ ਵੀ ਆਪਣਾ ਕੁਝ ਸਮਾਂ ਆਪਾਂ ਤੁਸੀਂ ਵੇਖਿਆ ਹੋਣਾ, ਤੁਸੀਂ ਆਸ ਪਾਸ ਦੇ ਵੇਖਿਆ ਹੋਣਾ ਵੀ ਲੋਕਾਂ ਦੇ ਵਿੱਚ ਇਹ ਚੀਜ਼ਾਂ ਕਰਕੇ ਬਹੁਤ ਝਗੜੇ ਪੈਦਾ ਹੋਏ। ਅਤੇ ਤੀਜੇ ਦੇ ਵਿੱਚ ਆ ਜਾਂਦਾ ਵਾ ਕਿ ਆਪਾਂ ਜਿਹੜੇ ਰਿਸ਼ਤਿਆਂ ਦੇ ਵਿੱਚ ਆਪਾਂ ਕਿੱਦਾਂ ਕਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਵੀ ਰਿਸ਼ਤਿਆਂ ਨੂੰ ਵਧੀਆ ਕਿੱਦਾਂ ਬਣਾ ਸਕਦੇ ਆਸ ਪਾਸ ਦੇ ਕੋਈ ਵੀ ਰਿਸ਼ਤੇ, ਨਹੀਂ ਇਕੱਲੇ ਪਰਿਵਾਰਕ, ਸੱਜਣ ਮਿੱਤਰ ਦੇ ਵੀ, ਕੰਮ 'ਤੇ ਵੀ ਰਿਸ਼ਤਾ ਇੱਕ ਕੰਮ ਦਾ, ਮਾਲਕ ਦਾ ਅਤੇ ਨੌਕਰ ਦਾ, ਹਰ ਚੀਜ਼ ਦਾ ਰਿਸ਼ਤਾ ਵਾ। ਉਹ ਚੀਜ਼ ਨੂੰ ਆਪਾਂ ਕਿੱਦਾਂ ਘੱਟ ਬੋਲ ਕੇ ਕਿੱਦਾਂ ਵਧੀਆ ਕਰ ਸਕਦੇ ਹਾਂ? ਕਿਉਂਕਿ ਜਦੋਂ ਆਪਾਂ ਬੋਲਦੇ ਹਾਂ, ਆਪਾਂ ਬੋਲੀ ਜਾਂਦੇ ਹਾਂ ਵੀ ਬੋਲਾਂਗੇ ਕਿੰਨਾ ਕੁ, ਲੋੜ ਦਾ ਤਾਂ ਸੀਮਤ ਆ। ਜੇ ਤੁਸੀਂ ਨੋਟ ਕਰੋਗੇ ਵੀ ਸਾਰੇ ਦਿਨ ਦੇ ਵਿੱਚ ਜੇ ਲੋੜ ਦੇ ਮੁਤਾਬਕ ਬੋਲਣਾ ਪਵੇ ਅਤੇ ਹਾਂ ਨਾ ਦੇ ਵਿੱਚ ਕੰਮ ਜੇ ਜਿੱਥੇ ਜਿੱਥੇ ਚੱਲਦਾ, ਅਤੇ ਜੇ ਤੁਸੀਂ ਚਲਾਓਗੇ ਸਾਰੇ ਦਿਨ ਦਾ ਤਜਰਬਾ ਕੱਢ ਕੇ ਤੁਸੀਂ ਵੀ ਇਹ ਅਨੁਭਵ ਕਰੋਗੇ ਕਿ ਵੀ ਸਾਰੇ ਦਿਨ ਦੇ ਵਿੱਚ ਕੁਝ ਸ਼ਬਦਾਂ 'ਚ 40-50 ਸ਼ਬਦਾਂ ਦੇ ਵਿੱਚ ਹੀ ਹੱਲ ਹੋ ਜਾਂਦਾ, ਜੇ ਤੁਸੀਂ ਨੋਟ ਕਰੋਗੇ ਇਹ ਗੱਲ। ਅਤੇ ਪਰ ਆਪਾਂ ਉੱਥੇ ਹੀ ਇਹ ਚੀਜ਼ ਛੱਡ ਕੇ ਕਿੰਨਾ ਬੋਲੀ ਜਾਂਦੇ ਹਾਂ, ਬੋਲੀ ਜਾਂਦੇ ਹਾਂ, ਆਪਾਂ ਇਹ ਭੁੱਲ ਜਾਂਦੇ ਹਾਂ ਕਿ ਆਪਾਂ ਕੀ ਬੋਲਦੇ ਹਾਂ, ਕੋਈ ਨਹੀਂ ਪਤਾ ਹੈਗਾ। ਅਤੇ ਉਹ ਚੀਜ਼ ਦੇ ਵਿੱਚ ਆਪਾਂ ਸਾਰਾ ਕੁਛ ਛੱਡ ਦਿੰਦੇ ਹਾਂ। ਆਪਾਂ ਫਿਰ ਜਦੋਂ ਜੇ ਪਰਿਵਾਰ ਦੇ ਵਿੱਚ ਵੇਖੀਏ ਅਤੇ ਜੇ ਤੁਸੀਂ ਵਰਤਮਾਨ ਦੀ ਗੱਲ ਹੀ ਕਰਨੀ ਹੈ ਜਿਹੜੀ ਸਹੀ ਕਰ ਸਕਦੇ ਵਰਤਮਾਨ, ਉਹਦੇ ਵਿੱਚ ਵੱਧ ਤੋਂ ਵੱਧ 2-4 ਮਿੰਟ ਤੁਸੀਂ ਬੋਲ ਲਓਗੇ ਬਸ। ਫੇਰ ਗੱਲ ਸ਼ੁਰੂ ਹੋ ਜਾਂਦੀ ਆ ਤੀਜੇ ਬੰਦੇ ਦੀ ਜਾਂ ਤੀਜੀ ਚੀਜ਼ ਦੀ ਸ਼ੁਰੂ ਹੋ ਜਾਂਦੀ ਤੁਹਾਡੇ ਦੋ ਆਪਸ 'ਚੋਂ ਛੱਡ ਕੇ ਕੋਈ ਪਾਸੇ ਦੀ। ਉਹ ਫਿਰ ਜੇ ਪਾਸੇ ਦੀ ਗੱਲ ਕਰੋਗੇ, ਜਾਂ ਤਾਂ ਉਹਨੂੰ ਕਿਸੇ ਦੀ ਉਸਤਤ ਕਰੋਗੇ, ਵਡਿਆਈ ਕਰੋਗੇ ਅਤੇ ਜਾਂ ਕਿਸੇ ਦੀ ਨਿੰਦਿਆ ਕਰੋਗੇ। ਅਤੇ ਗੁਰਬਾਣੀ ਇਹ ਦੋਵਾਂ ਨੂੰ ਹੀ ਕਹਿੰਦੀ ਆ, ਉਸਤਤ ਨਿੰਦਾ ਦੋਹੁ ਤਿਆਗੋ, ਖੋਜੋ ਪਦ ਨਿਰਬਾਨਾ। ਵੀ ਇਹ ਚੀਜ਼ ਦੋਵਾਂ ਹੀ ਛੱਡਣੀ ਆ ਆਪਾਂ, ਉਸਤਤ ਵੀ ਨਿੰਦਿਆ ਵੀ। ਉਸਤਤ ਕਰਨੀ ਪਰਮਾਤਮਾ ਦੀ ਕਰਨੀ ਆ ਅਤੇ ਨਿੰਦਿਆ ਆਪਾਂ ਕਿਸੇ ਦੀ ਪਰਮਾਤਮਾ ਨਿੰਦੋ ਨਾਹੀ ਕਾਹੂ ਬਾਤੇ ਇਹ ਖਸਮ ਕਾ ਕੀਆ।
ਵੀ ਨਿੰਦਣਾ ਕਿਸੇ ਚੀਜ਼ ਨੂੰ ਹੈ ਹੀ ਨਹੀਂ ਗਾ, ਆਪਾਂ ਭੰਡਣ ਲੱਗ ਜਾਂਦੇ ਹਾਂ। ਆਪਾਂ ਇਹ ਚੀਜ਼ ਭੁੱਲ ਜਾਂਦੇ ਅਤੇ ਆਪਾਂ ਉਹ ਬੋਲਣ ਦੇ ਕਾਰਨ ਹੀ ਆਪਾਂ ਇਹ ਚੀਜ਼ ਦੇ ਵਿੱਚ ਫਸ ਜਾਂਦੇ ਵੀ ਆਪਾਂ ਫਿਰ ਉਹ ਜਦੋਂ ਨਿੰਦਿਆ ਚੁਗਲੀ ਹੁੰਦੀ ਆ, ਫਿਰ ਅਗਾਂਹ ਪਰਿਵਾਰਾਂ ਦੇ ਵਿੱਚ ਸੱਜਣਾ ਮਿੱਤਰਾਂ ਜੋ ਵੀ ਗੱਲਾਂ ਹੁੰਦੀਆਂ ਵਾ, ਉਹ ਫਿਰ ਗੱਲ ਅੱਗੇ ਅੱਗੇ ਪਹੁੰਚਦੀ, ਲੜਾਈ ਝਗੜਾ, ਨਫ਼ਰਤ ਕਿੱਥੋਂ ਤੱਕ, ਪੁਲਿਸ ਤੱਕ ਕੰਮ ਪਹੁੰਚਦਾ, ਕੀ ਕੀ ਗੱਲਾਂ ਵੀ ਅੱਗੇ ਦੀ ਅੱਗੇ ਵੱਧ ਕੇ ਕਿੱਥੋਂ ਤੱਕ ਜਾਂਦੀਆਂ। ਅਤੇ ਇਸੇ ਚੀਜ਼ ਜੇ ਆਪਾਂ ਘੱਟ ਬੋਲੀਏ ਤਾਂ ਆਪਣੇ ਰਿਸ਼ਤਿਆਂ ਦੇ ਵਿੱਚ ਵੀ ਪਰਿਵਾਰ ਬਣਿਆ, ਪਿਆਰ ਬਣਿਆ ਰਹੇ ਅਤੇ ਆਪਾਂ ਇਹਦੇ ਵਿੱਚ ਵੀ ਅਸੀਂ ਜੀਵਨ ਜਿਹੜਾ ਸੁਖੀ ਸੁਖੀ ਬਿਤਾ ਸਕਦੇ, ਲੰਘਾ ਸਕਦੇ। ਅਤੇ ਜਿਹੜਾ ਚੌਥਾ ਵਾ ਉਹ ਹੈਗੀਆਂ ਕਿ ਜਿਹੜੀਆਂ ਜੀਵਨ ਦੇ ਵਿੱਚ ਆਉਂਦੀਆਂ ਮੁਸ਼ਕਲਾਂ, ਉਹ ਕਿੱਦਾਂ ਘੱਟ ਹੁੰਦੀਆਂ, ਕਿੱਦਾਂ ਘੱਟ ਕਰ ਸਕਦੇ ਹਾਂ। ਉਹ ਇਸ ਤਰ੍ਹਾਂ ਕਿ ਵੀ ਅੱਗੇ ਸਿਆਣੇ ਕਹਿੰਦੇ ਹੁੰਦੇ ਸੀਗੇ, ਜਿਹੜਾ ਜ਼ਬਾਨ ਦੇ ਉੱਤੇ ਜੇ ਕਾਬੂ ਕਰ ਲਿਆ ਜਾਵੇ, ਉਹ ਭਾਵੇਂ ਦੋ ਤਰੀਕਿਆਂ ਦੇ ਨਾਲ ਅਤੇ ਆਪਾਂ ਸਾਰੀ ਜੀਵਨ ਸੁਖੀ ਬਿਤਾ ਸਕਦੇ ਹਾਂ। ਸਿਆਣੇ ਕਹਿੰਦੇ ਹੁੰਦੇ ਸੀਗੇ। ਉਹ ਇੱਦਾਂ ਕਿ ਵੀ ਜੇ ਖਾਣ ਪੀਣ ਜ਼ਬਾਨ 'ਤੇ, ਚਲੋ ਖਾਣ ਪੀਣ ਵਾਲਾ ਪਾਸਾ ਸਾਈਡ 'ਤੇ ਇੱਕ ਵਿਸ਼ਾ, ਉਹਦੇ ਵਿੱਚ ਇਹ ਆ ਵੀ ਖਾਣ ਪੀਣ ਵਾਲੇ ਦੇ ਵਿੱਚ ਆਪਾਂ ਵੀ ਆਪਦਾ ਜੀਭ 'ਤੇ ਜੇ ਕੰਟਰੋਲ ਕਰੀਏ ਤਾਂ ਵੀ ਆਪਾਂ ਆਪਣਾ ਸਹੀ ਸਹੀ ਭੋਜਨ ਆ ਜਿਹੜਾ ਉਹ ਕਰੀਏ ਤਾਂ ਆਪਣਾ ਸਰੀਰ ਸੁਖੀ ਹੋ ਸਕਦਾ। ਅਤੇ ਜਿਹੜੀ ਜ਼ਬਾਨ ਬੋਲਣ ਦੇ ਉੱਤੇ ਕੰਟਰੋਲ ਕਰੀਏ, ਵੀ ਲੋੜ ਜਿੰਨਾ ਬੋਲੀਏ ਤਾਂ ਆਪਾਂ ਬਹੁਤ ਜੀਵਨ ਦੇ ਵਿੱਚ ਸੁੱਖ ਪਾ ਸਕਦੇ ਹਾਂ। ਉਹ ਇਸ ਤਰ੍ਹਾਂ ਜਦੋਂ ਆਪਾਂ ਬੋਲਦੇ ਹਾਂ, ਵਿਅਰਥ ਬੋਲਦੇ ਹਾਂ ਅਤੇ ਫਿੱਕਾ ਬੋਲਦੇ ਹਾਂ, ਜਿਹਨੂੰ ਗੁਰਬਾਣੀ ਕਹਿੰਦੀ, ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ। ਵੀ ਫਿੱਕਾ ਫਿੱਕੇ ਸੱਦੀਐ, ਫਿੱਕੋ ਫਿੱਕੀ ਸੋਏ। ਵੀ ਫਿੱਕਾ ਬੋਲਣ ਕਰਕੇ ਆਪਾਂ ਵੀ ਦਰਗਾਹ ਦੇ ਵਿੱਚ ਸਿੱਟ ਦਿੱਤਾ ਜਾਂਦਾ ਵਾ ਜਿਹੜਾ ਫਿੱਕਾ ਬੋਲਣ ਵਾਲਾ ਵਾ। ਅਤੇ ਉਹ ਚੀਜ਼ ਨੂੰ ਆਪਾਂ ਛੱਡ ਕੇ ਅਤੇ ਫਿਰ ਉਹ ਜਦੋਂ ਆਪਾਂ ਵਿਅਰਥ ਬੋਲਦੇ ਹਾਂ, ਨਿੰਦਿਆ ਚੁਗਲੀ ਕਰਦੇ ਹਾਂ, ਹਰ ਚੀਜ਼ ਸਮੇਂ ਆਪਾਂ ਗਲਤ ਬੋਲਦੇ ਹਾਂ, ਅਤੇ ਉਹ ਫਿਰ ਕੋਈ ਗਾਲਾਂ ਕੱਢਦਾ ਵਾ ਅਤੇ ਸੋਚਣ ਤੋਂ ਬਿਨਾਂ ਬੋਲਣਾ ਜਿਹਨੂੰ ਕਹਿ ਦਿੰਦੇ ਆ ਵੀ ਆਪਾਂ ਚੀਜ਼ ਨੂੰ ਸੋਚਦੇ ਨਹੀਂ। ਅੱਗੇ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਕੰਧ ਤੋਂ ਵੀ ਸਲਾਹ ਲੈ ਲੈਣੀ ਚਾਹੀਦੀ ਆ। ਜੇ ਤੁਹਾਡੇ ਕੋਈ ਵੀ ਗੱਲ ਆ, ਕੰਧ ਤੋਂ ਵੀ ਸਲਾਹ ਲੈ ਲੈਣੀ ਚਾਹੀਦੀ ਆ। ਇਹਦਾ ਮਤਲਬ ਇਹ ਨਹੀਂ ਗਾ ਕਿ ਵੀ ਕੰਧ ਤੁਹਾਨੂੰ ਜਵਾਬ ਦਿੰਦੀ ਆ, ਵੀ ਕੰਧ ਤੁਹਾਨੂੰ ਸਲਾਹ ਦੇਊਗੀ। ਇਹਦਾ ਮਤਲਬ ਇਹ ਹੁੰਦਾ ਸੀ ਕਿ ਠਹਿਰਾਓ, ਕੋਈ ਵੀ ਚੀਜ਼ ਦੇ ਵਿੱਚ ਠਹਿਰਾਓ, ਵੀ ਰੋਕਣਾ, ਆਪਣੇ ਆਪ ਨੂੰ ਰੋਕ ਕੇ ਅਤੇ ਉਹ ਚੀਜ਼ ਨੂੰ ਸੋਚਣਾ, ਵੀ ਕਿਸੇ ਵੀ ਗੱਲ ਦਾ ਜਵਾਬ ਦੇਣਾ ਜਾਂ ਕੋਈ ਗੱਲਬਾਤ ਕਰਨੀ, ਕੁਛ ਵੀ ਕਰਨਾ, ਉਹਨੂੰ ਰੋਕ ਕੇ ਸੋਚ ਕੇ ਕਰਨਾ, ਸੋਚ ਕੇ। ਅਤੇ ਜਦੋਂ ਆਪਾਂ ਬਿਨਾਂ ਸੋਚੇ ਸਮਝੇ ਕੋਈ ਵੀ ਕਦਮ ਚੱਕਦੇ ਹਾਂ ਅਤੇ ਕੋਈ ਬੋਲਦੇ ਹਾਂ, ਉਹ ਫਿਰ ਆਪਾਂ ਵਿਅਰਥ ਦੇ ਵਿੱਚ ਉਹ ਸਦੀਵੀ ਇਹ ਨਹੀਂ ਹੁੰਦਾ ਕਿ ਵੀ ਤੁਸੀਂ ਸਹੀ ਬੋਲੋਗੇ। ਉਹਦੇ ਵਿੱਚ ਬਹੁਤੇ ਸ਼ਬਦ ਆ ਜਿਹੜੇ ਤੁਸੀਂ ਗਲਤ ਬੋਲਦੇ ਆ, ਅਤੇ ਉਹਦੇ ਕਰਕੇ ਕਿੰਨੀਆਂ ਮੁਸ਼ਕਲਾਂ ਤੁਹਾਨੂੰ ਝੱਲਣੀਆਂ ਪਈਆਂ ਹੋਣਗੀਆਂ ਤੁਸੀਂ ਜੇ ਆਪਣੇ ਜੀਵਨ ਦੇ ਵਿੱਚ ਵੇਖੋਗੇ। ਅਤੇ ਜੇ ਤੁਸੀਂ ਨਹੀਂ ਹਟਦੇ, ਜਦੋਂ ਬਿਨਾਂ ਸੋਚੇ ਸਮਝੇ ਬੋਲੋਗੇ ਤਾਂ ਅੱਗੇ ਜਾ ਕੇ ਵੇਖੋਗੇ ਕਿ ਇੱਦਾਂ ਹੀ ਮੁਸ਼ਕਲਾਂ ਅੱਗੇ ਵੀ ਆਉਣਗੀਆਂ, ਇੱਦਾਂ ਹੀ ਤੁਹਾਨੂੰ ਮੁਸ਼ਕਲਾਂ ਅੱਗੇ ਝੱਲਣੀਆਂ ਪੈਂਦੀਆਂ।
ਤੇ ਜਿਹੜਾ ਹੁਣ ਜੇ ਚਾਰਾਂ ਤੋਂ ਬਾਅਦ ਵੇਖੀਏ ਪੰਜਵਾਂ ਵੀ ਗੁਰਬਾਣੀ ਕੀ ਕਹਿੰਦੀ ਆ, ਮਨ ਦੀ ਸ਼ਾਂਤੀ, ਜਿਹੜਾ ਘੱਟ ਬੋਲਣਾ ਮਨ ਦੀ ਸ਼ਾਂਤੀ ਤੇ ਐਨਰਜੀ ਜਿਹੜੀ ਊਰਜਾ, ਤੁਹਾਡੀ ਊਰਜਾ ਘੱਟ ਲੱਗਦੀ ਤੁਹਾਨੂੰ, ਊਰਜਾ ਜਿਹੜੀ ਤੁਹਾਡੀ ਐਨਰਜੀ ਸੇਵ ਹੁੰਦੀ ਆ, ਵੀ ਜਿਹੜੀ ਉਹੀ ਧਿਆਨ ਵਾਲੇ ਪਾਸੇ ਅੱਗੇ ਚੱਲਦੀ ਆ। ਵੀ ਜਿੱਦਾਂ ਐਨਰਜੀ ਤੁਹਾਡੀ, ਜੇ ਤੁਸੀਂ ਘੱਟ ਬੋਲਦੇ ਆ, ਇੱਕ ਤਾਂ ਇਹ ਆ ਸਰੀਰ ਦੀ ਤੁਹਾਡੀ ਐਨਰਜੀ ਘੱਟ ਲੱਗਦੀ ਆ, ਫਿਰ ਤੁਸੀਂ ਉਹੀ ਚੀਜ਼ ਜਿਹੜੀ ਐਨਰਜੀ ਊਰਜਾ ਉਹ ਧਿਆਨ ਵਾਲੇ ਪਾਸੇ ਜਾਣੀ ਆ, ਕਨਵਰਟ ਹੋਣੀ ਆ ਇੱਕ, ਵੀ ਜਿਹੜਾ ਮੈਡੀਟੇਸ਼ਨ ਕਰਦੇ ਆ। ਉਹਦੇ ਵਿੱਚ ਹੁਣ ਭਗਤ ਕਬੀਰ ਜੀ ਦੀ ਕਹਿੰਦੇ ਆ ਵੀ ਕਹਿੰਦੇ ਬੋਲਤ ਬੋਲਤ ਬੜੈ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਵੀ ਜਦੋਂ ਆਪਾਂ ਬੋਲੀ ਜਾਂਦੇ ਬੋਲੀ ਜਾਂਦੇ, ਆਪਣੇ ਮਨ ਦੇ ਵਿਕਾਰ ਇੰਨੇ ਵੱਧ ਜਾਂਦੇ ਆ ਤੇ ਬਿਨਾਂ ਬੋਲੇ ਤੋਂ ਇਹ ਵਿਚਾਰਾ ਰਹਿ ਨਹੀਂ ਸਕਦਾ। ਵੀ ਇਹ ਇੰਨਾ ਕੁ ਆਪਾਂ ਇਹ ਚੀਜ਼ ਨੂੰ ਆਦਤ ਨੂੰ ਪਕਾ ਚੁੱਕੇ ਬੋਲਣ ਤੋਂ। ਫਿਰ ਉਹ ਸਾਰਾ ਲਿਖਦੇ ਆਪਣੇ ਸ਼ਬਦ 'ਚ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਵੀ ਜੇ ਸੰਤ ਮਿਲਦਾ ਵਾ ਤੇ ਉਹਦੇ ਨਾਲ ਕੁਛ ਪਹਿਲਾਂ ਕਹਿੰਦੇ ਸੁਣੀਐ, ਸੰਤ ਮਿਲੈ ਕਿਛ ਸੁਣੀਐ ਕਹੀਐ। ਵੀ ਸੁਣੀਏ ਸੁਣੀਏ, ਪਹਿਲਾਂ ਕੋਈ ਸਾਧੂ ਸੰਤ ਆ, ਫਕੀਰ ਆ, ਉਹਦੀ ਗੱਲ ਸੁਣੋ, ਧਿਆਨ ਨਾਲ ਸੁਣੋ। ਫਿਰ ਜੇ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਹੈ, ਸ਼ੰਕਾ, ਕੋਈ ਗੱਲਬਾਤ ਤੁਸੀਂ ਪੁੱਛ ਸਕਦੇ ਆ। ਵੀ ਸੁਣੋ ਤੇ ਫਿਰ ਕਹੀਏ, ਫਿਰ ਕਹੋ, ਪਹਿਲਾਂ ਉਹ ਗੱਲ ਸੁਣੋ। ਹਰ ਚੀਜ਼ ਤੇ ਇਹ ਕਿਹਾ ਵੀ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਵੀ ਪਹਿਲਾਂ ਸੁਣੀਏ ਫੇਰ ਕਹੀਏ। ਆਪਣਾ ਕੀ ਮਨ ਆ, ਆਪਾਂ ਪਹਿਲਾਂ ਕਹਿੰਦੇ ਆ ਤੇ ਸੁਣਦੇ ਤਾਂ ਹੈ ਹੀ ਨਹੀਂ। ਗੱਲ ਇਹ ਆ ਵੀ ਸੁਣਨ ਦਾ ਤਾਂ ਆਪਾਂ ਖਤਮ ਕਰਤਾ ਤੇ ਸੁਣਨ ਦਾ ਆਪਣੇ ਵਿੱਚ ਅਵਸਥਾ ਹੀ ਨਹੀਂ ਹੈਗੀ ਕਿ ਆਪਾਂ ਸੁਣ ਲਈਏ ਗੱਲ ਕਿਸੇ ਨੂੰ, ਆਪਾਂ ਇੰਨਾ ਬੋਲਦੇ ਆ। ਫਿਰ ਉਹ ਭਗਤ ਕਬੀਰ ਜੀ ਇੱਥੇ ਹੀ ਕਹਿੰਦੇ ਆ ਵੀ ਸੰਤ ਮਿਲਿਆ ਕਿ ਸੁਣੀਏ ਕਹੀਏ, ਮਿਲੇ ਸੰਤ ਮਸਟ ਕਰ ਰਹੀਐ। ਤੇ ਕਹਿੰਦੇ ਬੋਲਤ ਬੋਲਤ ਬੜਿਆ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਫਿਰ ਉਹ ਸ਼ਬਦ ਦੇ ਅਖੀਰ ਦੇ ਉੱਤੇ ਕਹਿੰਦੇ ਆ ਵੀ ਕਹੈ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਵੀ ਜਿਹੜਾ ਅੰਦਰੋਂ ਮਨ ਦੇ ਵਿੱਚ ਕੋਈ ਰਸ ਹੈ ਪਰਮਾਤਮਾ ਦਾ ਭਰਿਆ ਵਾ, ਉਹ ਮਨ ਦੇ ਵਿੱਚ ਗਿਆਨ ਆ ਜਿਹੜਾ ਬ੍ਰਹਮ ਗਿਆਨ ਆ ਉਹ ਹੈ, ਤੇ ਉਹ ਕਦੇ ਬੰਦਾ ਡੋਲਦਾ ਨਹੀਂ। ਪਰ ਆਪਣਾ ਜਿਹੜਾ ਖਾਲੀ ਆ, ਹੁਣ ਅੰਦਰੋਂ ਖਾਲੀ ਆ, ਉਹਨੂੰ ਇਹ ਡਰ ਰਹਿੰਦਾ ਵਾ ਕਿ ਮੇਰਾ ਜਿਹੜਾ ਹੰਕਾਰ ਹੈ ਉਹ ਕਿਤੇ ਦਬ ਨਾ ਜਾਵੇ। ਮੈਂ ਜਦੋਂ ਵੀ ਕੋਈ ਗੱਲ ਕਿਸੇ ਦੇ ਕੋਲੇ ਬਹਿਣਾ ਵਾ ਤੇ ਮੈਂ ਲੋਕਾਂ ਨੂੰ ਇਹ ਨਾ ਲੱਗੇ ਕਿ ਮੈਨੂੰ ਕੋਈ ਪਤਾ ਨਹੀਂ, ਭਾਵੇਂ ਉਹ ਦੁਨਿਆਵੀ ਗਿਆਨ ਆ ਭਾਵੇਂ ਅੰਦਰਲਾ ਗਿਆਨ ਆ, ਕਿ ਲੋਕਾਂ ਨੂੰ ਆਪਣਾ ਵਿਚਾਰ ਦੱਸਣਾ ਹੀ ਦੱਸਣਾ ਵਾ ਕਿ ਲੋਕੀ ਇਹ ਨਾ ਸਮਝਣ ਕਿ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਗਾ। ਹਰ ਸਮੇਂ ਉਹਦਾ ਇਹ ਜ਼ੋਰ ਲੱਗਾ ਰਹਿੰਦਾ ਹੁੰਦਾ ਕਿ ਮੈਂ ਸਾਬਤ ਕਰਨੀ, ਮੈਂ ਉਹ ਫਿਰ ਬੋਲ ਕੇ ਹਰ ਸਮੇਂ ਮੈਂ ਆਪਦੀ ਸੁਣਨ ਦੀ ਅਵਸਥਾ ਹੁੰਦੀ ਨਹੀਂ, ਹਰ ਸਮੇਂ ਮੈਂ ਦੀ ਅਵਸਥਾ। ਤੇ ਜੇ ਫਿਰ ਉਹ ਸੁਣੀਏ, ਪਹਿਲਾਂ ਸੁਣਨਾ ਵਾ, ਉਹ ਆਪਾਂ ਜਪਜੀ ਸਾਹਿਬ 'ਚ ਵੀ ਪੜ੍ਹਦੇ ਸੁਣੀਏ ਦੀਆਂ ਚਾਰ ਪੌੜੀਆਂ, ਸੁਣੀਏ ਦੀ ਕੀ ਮਹੱਤਤਾ ਵਾ, ਫਿਰ ਉਹਨੂੰ ਮੰਨੀਏ ਤੇ ਚੱਲੀਏ ਕੀ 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 ਅੱਗੇ ਆਪਾਂ ਸਾਰਾ ਉਹ ਉੱਪਰ ਦੱਸ ਹੀ ਦਿੱਤਾ ਆਪਾਂ ਨੂੰ ਜਪਜੀ ਸਾਹਿਬ ਦੇ ਵਿੱਚ ਵੀ। ਤੇ ਇਸ ਕਰਕੇ ਆਪਾਂ ਘੱਟ ਬੋਲ ਕੇ ਸੀਮਿਤ ਬੋਲੀਏ ਤਾਂ ਆਪਾਂ ਉਹੀ ਜਿਹੜੀ ਊਰਜਾ ਐਨਰਜੀ ਆ, ਇਹ ਹੁਣ ਵਿਗਿਆਨ ਵੀ ਮੰਨਦੀ ਆ, ਜੇ ਆਪਾਂ ਬੋਲਦੇ ਐਨਰਜੀ ਬਹੁਤ ਜ਼ਿਆਦਾ ਵੇਸਟ ਕਰਦੇ ਆਪਾਂ। ਸਾਰੇ ਦਿਨ ਦੇ ਵਿੱਚ ਕਿੰਨੇ ਪਰਸੈਂਟ ਆਪਾਂ ਜਿਹੜੀ ਇਕੱਲੀ ਬੋਲ ਕੇ ਐਨਰਜੀ ਖਰਾਬ ਕਰਦੇ ਆ, ਨਾ ਕਿ ਸਰੀਰਕ ਕੰਮਾਂ ਕਾਰਾਂ ਕਰਕੇ।
ਉਹ ਚੀਜ਼ ਨੂੰ ਆਪਾਂ ਰੋਕ ਕੇ ਤੇ ਆਪਾਂ ਸਾਰੇ ਜਿਹੜੇ ਸੁੱਖ ਲੈ ਸਕਦੇ ਹਾਂ ਜੀਵਨ ਦੇ ਵਿੱਚ ਵੀ। ਠੀਕ ਹੈ, ਲੋੜਾਂ ਜਿੱਥੇ ਲੋੜ ਹੈ ਉੱਥੇ ਬੋਲੋ, ਪਰ ਜੇ ਤੁਸੀਂ ਇੱਕ ਤਜਰਬਾ ਜ਼ਰੂਰ ਕਰਿਓ, ਸਾਰੇ ਦਿਨ ਦੇ ਵਿੱਚ ਕਿਸੇ ਇੱਕ ਦਿਨ ਮਿੱਥ ਲਿਓ ਕਿ ਵੀ ਜਿੰਨੀ ਲੋੜ ਹੈ ਓਨਾ ਹੀ ਬੋਲਣਾ। ਭਾਵੇਂ ਕੋਈ ਕਿਸੇ ਤੁਸੀਂ ਪਰਿਵਾਰ ਦੇ ਵਿੱਚ ਆ, ਭਾਵੇਂ ਤੁਸੀਂ ਕੰਮਕਾਰ ਦੇ ਉੱਤੇ ਆ, ਵੀ ਜਿੰਨੀ ਕੁ ਲੋੜ ਹੈ ਓਨਾ ਸਾਰਾ ਪਰਿਵਾਰ ਨਾਲ ਕੋਸ਼ਿਸ਼ ਕਰਿਓ ਮਿਲ ਕੇ, ਵੀ ਪਰਿਵਾਰ ਨਾਲ ਮਿਲ ਕੇ ਓਨਾ ਕੁ ਬੋਲਿਓ। ਜੇ ਤੁਸੀਂ ਕੰਮ 'ਤੇ ਆ ਤੇ ਕੰਮ 'ਤੇ ਓਨਾ ਕੁ ਬੋਲਿਓ। ਪਰ ਬੋਲ ਕੇ ਤੁਸੀਂ ਇਹ ਵੇਖੋਗੇ ਕਿ ਵੀ ਕੁਝ ਸ਼ਬਦਾਂ ਦੇ ਨਾਲ ਹੀ ਕੰਮ ਚੱਲ ਜਾਂਦਾ, ਵੀ ਗਿਣਵੇਂ ਚੁਣਵੇਂ ਤੁਸੀਂ ਗਿਣ ਸਕਦੇ ਹੋ ਸਾਰੇ ਦਿਨ ਦੇ ਉੱਤੇ, ਸਾਰੇ ਦਿਨ ਦੇ ਸ਼ਬਦ, ਵੀ ਤੁਸੀਂ ਕਿੰਨੇ ਸ਼ਬਦ ਬੋਲੇ ਆ। ਤੇ ਆਪਾਂ ਵਿਅਰਥ ਸਾਰਾ ਦਿਨ, ਕਿਉਂਕਿ ਬੰਦੇ ਦਾ ਮਨ ਖਾਲੀ ਆ ਅੰਦਰੋਂ, ਭਗਤ ਕਬੀਰ ਜੀ ਨੇ ਕਿਹਾ ਜਦੋਂ ਖਾਲੀ ਆ ਫਿਰ ਉਹਨੂੰ ਇਹ ਡਰ ਹੀ ਲੱਗਾ ਰਹਿੰਦਾ ਵੀ ਮੈਂ ਖਾਲੀ ਆ। ਉਹ ਫਿਰ ਬੋਲੀ ਜਾਂਦਾ, ਕੁਛ ਨਾ ਕੁਛ ਬੋਲੀ ਜਾਣਾ ਉਹਨੇ, ਵਿਅਰਥ ਬੋਲੇ, ਕੁਛ ਵੀ ਬੋਲੇ, ਬੋਲਣਾ ਕੋਈ ਨਿੰਦਿਆ ਚੁਗਲੀ ਤੇ ਚੰਗੀ ਗੱਲ ਕਿਤੇ ਕਿੰਨੀ ਕੁ ਲੰਮੀ ਹੋ ਸਕਦੀ ਆ, ਉਹ ਤੁਹਾਨੂੰ ਵੀ ਪਤਾ ਵਾ, ਤੁਸੀਂ ਵੀ ਸਿਆਣੇ ਆ। ਤੇ ਹਰ ਸਮੇਂ ਬੰਦਾ ਨਿੰਦਿਆ ਚੁਗਲੀ ਦੇ ਵਿੱਚ ਫਸਿਆ ਰਹੂਗਾ, ਕੋਈ ਗਲਤ ਕੰਮ, ਗਲਤ ਗੱਲਾਂ ਕਰੂਗਾ, ਕਿਸੇ ਦੇ ਬਾਰੇ ਮਾੜਾ ਚੰਗਾ ਬੋਲੂਗਾ। ਉਹ ਦੁਨਿਆਵੀ ਤੌਰ ਦੇ ਉੱਤੇ ਵੀ ਲੜਾਈ ਕਲੇਸ਼ ਹੈ, ਕਿਉਂਕਿ ਉਹ ਅੱਗੇ ਗੱਲ ਵੱਧਦੀ ਵੱਧਦੀ ਕੋਈ ਕਿਸੇ ਨੇ ਕਿਸੇ ਨੂੰ ਦੱਸਤੀ, ਕਿਉਂਕਿ ਉਹ ਗੱਲ ਇੱਥੇ ਅੱਗੇ ਵੱਧਦੀ ਵੱਧਦੀ ਫਿਰ ਕਿੱਦਾਂ ਕਲੇਸ਼ ਵੱਧਦੇ ਆ, ਉਹ ਆਪਾਂ ਸਾਰੇ ਵੇਖਦੇ ਹਾਂ ਆਸ ਪਾਸ ਦੇ ਵਿੱਚ ਵੀ। ਉਹ ਕਿਸੇ ਵੀ ਖਿੱਤੇ ਦੇ ਵਿੱਚ ਆ, ਭਾਵੇਂ ਬਾਹਰਲੇ ਦੇਸ਼ਾਂ 'ਚ ਆ, ਭਾਵੇਂ ਆਪਣੇ ਪੰਜਾਬ ਦੇ ਵਿੱਚ ਆ, ਹਰ ਕਿਤੇ ਆਪਾਂ ਇਹ ਚੀਜ਼ ਵੇਖਦੇ ਹਾਂ ਵੀ ਕਿੱਦਾਂ ਇਹ ਚੀਜ਼ ਕਲੇਸ਼ ਦਾ ਕਾਰਨ ਬਣਦੇ ਆ। ਤੇ ਤੁਸੀਂ ਘੱਟ ਬੋਲ ਕੇ ਆਪਣਾ ਜੀਵਨ ਵੇਖੋਗੇ ਕਿ ਬਹੁਤ ਸੌਖ ਪੈਂਦਾ ਵੀ ਹੌਲੀ ਹੌਲੀ ਤਜਰਬਾ, ਭਾਵੇਂ ਇੱਕ ਦਿਨ ਇੱਕ ਘੰਟੇ ਤੋਂ ਸ਼ੁਰੂ ਕਰੋ, ਇੱਕ ਘੰਟੇ ਤੋਂ ਘੱਟ ਬੋਲੋ। ਫਿਰ ਤੁਸੀਂ ਧਿਆਨ ਨਾਲ ਜਿਹੜੀ ਵੀ ਚੀਜ਼ ਬੋਲਣੀ ਹੈ ਧਿਆਨ ਨਾਲ, ਤੇ ਇਹ ਆ ਵੀ ਤੁਹਾਨੂੰ ਇਕੱਲੇ ਇਕੱਲੇ ਸ਼ਬਦ ਜਿਹੜਾ ਬੋਲਣਾ ਉਹਦਾ ਤੁਹਾਨੂੰ ਹਿਸਾਬ ਦੇਣਾ ਪੈਣਾ ਕਿ ਵੀ ਤੁਹਾਨੂੰ ਉਹ ਚੀਜ਼ ਦੀ ਵੈਲਿਊ ਆ, ਕਦਰ ਹੈ। ਤੁਸੀਂ ਉਹ ਸ਼ਬਦ ਇਸ ਹਿਸਾਬ ਨਾਲ ਬੋਲਣਾ ਕਿ ਹਰ ਹਰ ਚੀਜ਼ ਦਾ ਤੁਹਾਨੂੰ ਮੁੱਲ ਚੁਕਾਉਣਾ ਪੈਣਾ, ਹਰ ਸ਼ਬਦ ਦਾ ਮੁੱਲ ਦੇਣਾ ਤੁਸੀਂ। ਇਸ ਤਰੀਕੇ ਨਾਲ ਜੇ ਬੋਲੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਤੁਸੀਂ ਕਿੰਨਾ ਵਿਅਰਥ ਬੋਲਦੇ ਸੀਗੇ ਤੇ ਕਿੰਨੀ ਲੋੜ ਹੈ। ਅੱਜ ਜਿੱਦਾਂ ਤੁਸੀਂ ਸ਼ੁਰੂ ਕਰੋਗੇ, ਇੱਕ ਘੰਟੇ ਤੋਂ ਸ਼ੁਰੂ ਕਰਿਓ, ਪਹਿਲਾਂ ਇੱਕ ਘੰਟੇ ਦੇ ਵਿੱਚ ਨੋਟ ਕਰ ਲਿਓ ਵੀ ਅੱਜ ਹੁਣ ਆਹ ਇੱਕ ਘੰਟਾ ਜਿੰਨੀ ਲੋੜ ਹੈ ਇੰਨਾ ਹੀ ਬੋਲਣਾ। ਫੇਰ ਹੌਲੀ ਹੌਲੀ ਭਾਵੇਂ ਆਪਣੇ ਹਿਸਾਬ ਦੇ ਨਾਲ ਜਿੱਦਾਂ ਤੁਹਾਨੂੰ ਲੱਗਦਾ ਉਹਨੂੰ 2 ਘੰਟੇ ਵਧਾ ਲਓ, 4 ਘੰਟੇ, ਫਿਰ ਇੱਕ ਦਿਨ ਕਰ ਲਿਓ ਪੂਰਾ। ਇੱਦਾਂ ਕਰਕੇ ਹੌਲੀ ਹੌਲੀ ਹਫ਼ਤਾ ਕਰੋ ਤੇ ਤੁਹਾਨੂੰ ਪਤਾ ਲੱਗੂਗਾ ਕਿ ਜੀਵਨ ਦੇ ਵਿੱਚ ਬੋਲਣ ਕਰਕੇ 90% ਜਿਹੜੇ ਜਿਹੜੇ ਰੌਲੇ ਆ ਉਹ ਬੋਲਣ ਕਰਕੇ ਪੈਂਦੇ ਆ, 90 ਤੋਂ 95। ਇਹ ਤੁਸੀਂ ਵੀ ਸਹਿਮਤ ਹੋਵੋਗੇ, ਤੁਸੀਂ ਆਪਣੇ ਆਸ-ਪਾਸ ਦੇ ਜੀਵਨ ਦੇ ਵਿੱਚ ਆਪਣੇ ਵਿੱਚ ਵੇਖਿਓ, ਜਿਹੜੇ 90 ਤੋਂ 95% ਕਲੇਸ਼ ਹੈ ਆਪਣੇ ਪਿੰਡਾਂ ਦੇ ਵਿੱਚ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਜਾਂ ਇਹਨਾਂ ਦੇਸ਼ਾਂ ਦੇ ਵਿੱਚ ਬੋਲਣ ਕਰਕੇ ਪੈਂਦੇ ਆ, 90 ਤੋਂ 95, ਭਾਵੇਂ ਉਹ ਪਰਿਵਾਰ ਦੇ ਵਿੱਚ ਆ।
90 ਤੋਂ 95 ਕੀ, ਤਕਰੀਬਨ 99% ਹੀ ਆ, ਕਿਉਂਕਿ ਹਰ ਸਮੇਂ ਆਪਾਂ ਪਰਿਵਾਰ 'ਚ ਰਹਿਣਾ, ਜੇ ਕਿਤੇ ਵਿਚਾਰਕ ਮਤਭੇਦ ਹੁੰਦੇ, ਬੋਲਣ ਤੋਂ ਬਿਨਾਂ ਹੁੰਦੇ ਨਹੀਂ ਗੇ, ਬੋਲਦੇ ਆ ਤਾਂ ਹੁੰਦੇ ਆ। ਕੋਈ ਕੰਮ ਕਾਰ ਇੱਦਾਂ ਦਾ ਹੋ ਗਿਆ, ਆਪਾਂ ਉਹ ਚੀਜ਼ ਗੁੱਸੇ ਹੁੰਦੇ ਹਾਂ ਅਤੇ ਆਪਾਂ ਉਹ ਚੀਜ਼ ਬੋਲਦੇ ਹਾਂ, ਕੁਛ ਕੁਛ ਵੀ ਬੋਲਦੇ ਹਾਂ, ਪਰ ਉਹ ਚੀਜ਼ ਜੇ ਆਪਾਂ ਧਿਆਨ ਰੱਖਾਂਗੇ ਬੋਲਣ ਲੱਗੇ, ਭਾਵੇਂ ਗੁੱਸਾ ਆ ਵੀ ਗਿਆ, ਜਦੋਂ ਤੁਹਾਡਾ ਧਿਆਨ ਹੋਊਗਾ ਵੀ ਕੀ ਬੋਲਣਾ, ਫਿਰ ਧਿਆਨ ਹੀ ਹੈ ਨਾ ਗੱਲ, ਹਰ ਚੀਜ਼ 'ਚ ਧਿਆਨ ਜਦੋਂ ਭਟਕਿਆ ਤੇ ਗੱਲ ਤਿੜਕ ਗਈ। ਇਹ ਚੀਜ਼ ਇਸ ਪੌੜੀ 'ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਦਾ, ਵੀ ਇਹ ਪੌੜੀ ਆ। ਆਪਾਂ ਜਦੋਂ ਵੀ ਧਿਆਨ, ਭਾਵੇਂ ਜੀਵਨ ਸਵਾਸ ਮਿਲਦੇ ਆਪਾਂ ਰੋਜ਼ਾਨਾ, ਪਰ ਜਦੋਂ ਆਪਾਂ ਚੀਜ਼ ਤੋਂ ਧਿਆਨ ਭਟਕ ਗਿਆ ਤੇ ਆਪਾਂ ਉਦੋਂ ਹੀ ਡਿੱਗ ਪਏ, ਤੇ ਆਪਾਂ ਉਦੋਂ ਹੀ ਬੋਲਣ ਦਾ ਜਿਹੜਾ ਵਿਸ਼ਾ ਵਾ, ਆਪਾਂ ਕੀ ਬੋਲ ਪਿਆ, ਗਲਤ ਬੋਲ ਪਏ, ਵਿਅਰਥ ਬੋਲ ਪਏ, ਫਿੱਕਾ ਬੋਲ ਪਏ, ਨਿੰਦਿਆ ਚੁਗਲੀ ਕਰ ਲਈ, ਤੇ ਇਹ ਆਪਾਂ ਸਾਰਾ ਦਿਨ ਦਾ ਕਲੇਸ਼ ਵੇਖਦੇ ਹਾਂ। ਇਹ ਚੀਜ਼ ਨੂੰ, ਕਲੇਸ਼ ਨੂੰ ਛੱਡ ਕੇ ਤੇ ਆਪਾਂ ਧਿਆਨ ਨਾਲ ਬੋਲੀਏ। ਧਿਆਨ ਜਿਹੜੀ ਚੀਜ਼ ਆ, ਧਿਆਨ ਮਤਲਬ ਤੁਹਾਡਾ ਧਿਆਨ ਚਾਹੀਦਾ, ਤੁਸੀਂ ਕੀ ਬੋਲਿਆ, ਜਿਹੜਾ ਜ਼ਬਾਨ ਦੇ ਵਿੱਚ ਸ਼ਬਦ ਕੱਢ ਰਹੇ ਆ, ਇਹਦੇ ਉੱਤੇ ਤੁਹਾਡਾ ਤੁਸੀਂ ਮੁੱਲ ਦੇਣਾ ਇਕੱਲੇ ਇਕੱਲੇ ਸ਼ਬਦ ਦਾ, ਭਾਵੇਂ ਉਹਨੂੰ ਕਾਪੀ ਦੇ ਉੱਤੇ ਲਿਖ ਲਓ, ਅੱਜ ਇੰਨਾ ਬੋਲਿਆ। ਤੇ ਅਖੀਰ ਦੇ ਵਿੱਚ ਤੁਸੀਂ ਇਹ ਚੀਜ਼ ਨੂੰ ਵੇਖੋਗੇ ਕਿ ਵੀ ਜੀਵਨ ਦੇ ਵਿੱਚ ਬਹੁਤ ਫਰਕ, ਤਬਦੀਲੀ ਹੌਲੀ ਹੌਲੀ ਤੁਹਾਨੂੰ ਇੰਨਾ ਲੱਗੂਗਾ ਕਿ ਵੀ ਧਿਆਨ ਨਾਲ ਜਦੋਂ ਤੁਸੀਂ, ਵੈਸੇ ਤਾਂ ਹਰ ਕੰਮ ਵੀ ਧਿਆਨ ਨਾਲ ਕਰਨਾ ਚਾਹੀਦਾ, ਹਰ ਚੀਜ਼ ਧਿਆਨ ਨਾਲ। ਆਪਾਂ ਕਹਿੰਦੇ ਨਾ ਧਿਆਨ ਨਾਲ ਐਂ ਕਰਿਓ ਵੀ ਆਹ ਸੱਟ ਨਾ ਲੱਗ ਜੇ ਜਾਂ ਕੋਈ ਵੀ, ਉਹ ਧਿਆਨ ਦਾ ਮਕਸਦ ਇਹੀ ਆ, ਜਦੋਂ ਧਿਆਨ ਭਟਕ ਜਾਂਦਾ ਤੇ ਉਦੋਂ ਹੀ ਫਿਰ ਕੋਈ ਘਟਨਾ ਹੁੰਦੀ ਆ ਜਾਂ ਕੁਛ ਵੀ ਹੁੰਦਾ। ਤੇ ਇਸ ਕਰਕੇ ਬੋਲਣ ਦਾ ਆਪਣਾ ਜਿਹੜਾ ਵਿਸ਼ਾ ਵਾ ਉਹ ਘੱਟ ਬੋਲੀਏ, ਤੇ ਤੁਸੀਂ ਜੇ ਧਿਆਨ ਨਾਲ ਬੋਲ ਕੇ ਤਜਰਬਾ ਕਰਕੇ ਵੇਖਿਓ ਤੇ ਤੁਸੀਂ ਕਹੋਗੇ ਕਿ ਵੀ ਹਾਂ, ਇਹ ਚੀਜ਼ ਨਾ ਹੈ। ਜੇ ਨਾ ਫਰਕ ਪਿਆ ਤੇ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਆ, ਤੇ ਆਪਾਂ ਵਿਚਾਰ, ਤੁਸੀਂ ਵਿਚਾਰ ਕਰਨੇ ਆ ਤਾਂ ਵੀ ਤੁਸੀਂ ਕਮੈਂਟ ਕਰਿਓ, ਆਪਾਂ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਹਾਂ ਫੋਨ ਦੇ ਉੱਤੇ ਜਾਂ ਮੈਸੇਜ ਦੇ ਉੱਤੇ, ਕਿਸੇ 'ਤੇ ਵੀ। ਆਪਣਾ ਨਾਲ ID ਪਾ ਦਿਆਂਗੇ ਇੰਸਟਾਗ੍ਰਾਮ ਦੀ ਜਾਂ ਫੋਨ ਨੰਬਰ, ਤੇ ਤੁਸੀਂ ਮੈਸੇਜ ਕਰ ਸਕਦੇ ਆ। ਪਰ ਇਹ ਚੀਜ਼ 'ਤੇ ਗਾਰੰਟੀ ਹੈ, ਇਹ ਚੀਜ਼ ਦੀ ਗਾਰੰਟੀ ਕਿ ਤੁਹਾਨੂੰ ਪਤਾ ਲੱਗੂਗਾ ਕਿ ਜ਼ਿੰਦਗੀ ਦੇ ਵਿੱਚ ਕਿੰਨਾ ਫਰਕ ਪੈ ਗਿਆ। ਪਰ ਇਹ ਧਿਆਨ ਨਾਲ, ਇਹ ਇਕੱਲਾ ਮਨੋਰੰਜਨ ਜੇ ਚਲੋ ਵੀਡੀਓ ਸੁਣ ਲਈ ਆ, ਉਹ ਵੀ ਮਨੋਰੰਜਨ ਕਿਹੜਾ ਘੱਟ ਆ, ਜੇ ਇੱਕ ਹਿਸਾਬ ਦਾ ਟਾਈਮ ਪਾਸ ਵੀ ਹੋ ਗਿਆ। ਪਰ ਜੇ ਚੀਜ਼ ਇਹ ਤੋਂ ਲਾਹਾ ਲੈਣਾ ਹੋਇਆ ਤੇ ਬਹੁਤ ਲਾਹਾ ਵਾ, ਤੇ ਘੱਟ ਬੋਲ ਕੇ ਆਪਣਾ ਜੀਵਨ ਦਾ ਵਿੱਚ ਵਧੀਆ ਜੀਵਨ ਲੰਘਾਓ ਆਪਣਾ। ਤੇ ਇਹ ਵੀਡੀਓ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਆ ਉਹ ਦੱਸਿਓ, ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਜੀਵਨ ਦੇ ਵਿੱਚ ਕੀ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਤਬਦੀਲੀ ਹੋ ਸਕਦੀ ਆ, ਜਾਂ ਘੱਟ ਬੋਲਣ ਕਰਕੇ ਹੋਰ ਕੀ ਫਾਇਦਾ ਹੋ ਸਕਦਾ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ, ਵਿੱਚ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ, ਤੇ ਫਿਰ ਆਪਾਂ ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।